ਹਾਂਜੀ ਦੋਸਤੋ, ਕਬੂਤਰ ਛੱਡੇ ਹੋਏ ਬਾਹਰ ਚਾਰ ਕੁ, ਬਾਕੀ ਛਤਰੀ ਤੇ ਬੈਠੇ ਆ। ਨਵਾਂ ਕਬੂਤਰ ਆ ਰਿਹਾ, ਉਹਨੂੰ ਫੜਨ ਦੀ ਕਰ ਰਹੇ ਤਿਆਰੀ। ਕਿੱਧਰ ਗਿਆ? ਉਹ ਦੇਖੋ ਸਾਹਮਣੇ, ਸਾਹਮਣੇ ਆ ਰਿਹਾ ਇੱਧਰ ਨੂੰ, ਬੋਹੜ ਦੇ ਪਿੱਛੇ ਹੋ ਗਿਆ ਪਰੇ ਦੀ ਸਾਈਡ। ਦਿਖਾਉਂਦੇ ਆ ਲੈਣ ਦਿਓ। ਬਾਕੀ ਜਾਲ 'ਚ ਆਪਣੀਆਂ ਪੱਠੀਆਂ ਸਾਰੀਆਂ ਪਾਈਆਂ ਹੋਈਆਂ। ਵੇਟ ਕਰੋ, ਦਿਖਾਉਂਦਾ। ਆ ਆ ਗਿਆ ਜੀ ਸਾਹਮਣੇ, ਦੇਖ ਰਿਹਾ? ਉਹ ਦੇਖੋ ਬੋਰਡ ਉੱਪਰ। ਆ ਗਿਆ, ਆ ਗਿਆ। ਗਿਆ ਟਾਵਰ ਦੇ ਪਿੱਛੇ। ਆ ਦੋ ਹੋ ਗਏ, ਦੋ ਹੋ ਗਏ। ਆ ਵੀ ਨਵਾਂ ਤੇ ਆ ਵੀ ਨਵਾਂ। ਦੋਨੇ ਆਪਣੀ ਛੱਤ ਤੇ ਆਉਣ ਨੂੰ ਕਰ ਰਹੇ ਆ। ਆਹ ਦੇਖੋ, ਆ ਲਾਲ ਜਿਹਾ ਲੱਗ ਰਿਹਾ ਹੈ, ਜੌਂਸਰਾ ਲਾਲ। ਬਾਕੀ ਉਹ
ਹਾਂਜੀ ਡੋਡੀ।
ਆਹ ਦੇਖੋ, ਵਾਪਸ ਮੁੜਦੇ ਹੋਏ। ਲਾਗੇ ਆਉਣ ਤੋਂ ਫੇਰ ਦਿਖਾਉਂਦੇ ਆ। ਆ ਰਿਹਾ ਉੱਦਾਂ। ਹਾਂਜੀ, ਬਾਕੀ ਉਧਰੋਂ ਵੀ ਛੇੜਾਂ ਵੱਜ ਰਹੀਆਂ। ਦੇਖੋ ਹੁਣ ਕਿਹਦੇ ਹੱਥ ਲੱਗਦਾ ਆ। ਸਾਰੇ ਬੰਨੇ ਛੇੜਾਂ ਵੱਜ ਰਹੀਆਂ। ਆਪਾਂ ਮਾਰ ਰਹੇ ਛੇੜਾਂ। ਛੱਡੇ ਹੋਏ ਕਬੂਤਰ ਆ ਵੀ ਆ ਗਿਆ। ਦੇਖ ਰਿਹਾ ਬਲੌਗ 'ਚ ਤੁਹਾਨੂੰ, ਵੀਡੀਓ ਦੇਖ ਰਿਹਾ ਹੋਊਗਾ ਤਾਂ ਦੇਖ ਲਓ। ਆ ਰਿਹਾ, ਆ ਗਿਆ, ਆ ਰਿਹਾ। ਆਏ, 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 ਆਏ। ਹਾਂਜੀ ਦੋਸਤੋ, ਉਹ ਬੈਠਾ ਜੀ ਇੱਕ ਨਵਾਂ ਕਬੂਤਰ। ਦੇਖੋ, ਆਉਣ ਆਉਣ ਦਾ ਕਰਦਾ ਆ।
ਇਹ ਲੱਗਾ ਆਉਣ।
ਬਾਕੀ ਦੇਖਦੇ ਆ, ਛਾਲਾਂ ਜਿਹੀਆਂ ਮਾਰੀ ਜਾਂਦਾ ਉੱਥੇ।
ਇਹ ਲੱਗਾ ਆਉਣ।
ਉਹ ਦੇਖੋ ਕੀ ਕਰਦਾ।
ਜ਼ੂਮ ਕਰਕੇ ਦਿਖਾ ਉਹਨੂੰ ਪਰ ਕਿੱਦਾਂ।
ਨਵਾਂ ਆਇਆ, ਕਿਸੇ ਦਾ ਸਰ ਹੋਇਆ।
ਫੜ ਕੇ ਸ਼ੌਂਕ ਕਰਾਉਂਦੇ ਤਾਂ ਫਿਰ ਤੁਹਾਨੂੰ ਇਹਦਾ ਜੇ ਆ ਗਿਆ ਤਾਂ।
ਫੜ ਕੇ ਸ਼ੌਂਕ ਕਰਾਉਂਦੇ ਆ ਜੇ ਆ ਗਿਆ ਤਾਂ। ਬਾਕੀ ਮੈਨੂੰ ਤਾਂ ਚਿੱਟੀਆਂ ਲੱਗਣ ਦਿਆ। ਆਪਣੇ ਛੱਤ ਤੋਂ ਗੇੜੇ ਕੱਢਦਾ ਸੀ, ਬਾਹਲਾ ਹੀ ਨੀਵਾਂ ਸੀ। ਬਹਿੰਦਾ ਬਹਿੰਦਾ ਉੱਧਰ ਚਲ ਗਿਆ, ਉਹ ਪਰੇ ਨੂੰ ਚਲ ਗਿਆ। ਦੇਖੋ ਕੀ ਕਰਦਾ।